ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ ਇੱਕ, ਜਿਹੜੇ ਲੋਕ ਜ਼ਿਆਦਾ ਸਾਈਕਲ ਚਲਾਉਂਦੇ ਹਨ, ਉਹਨਾਂ ਦੀਆਂ ਕਦੇ ਵੀ ਹੱਡੀਆਂ ਕਮਜ਼ੋਰ ਹੋਣ ਦੀ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਹੀਂ ਕਰਨਾ ਪੈਂਦਾ। ਉਹ ਸਰੀਰਕ ਪੱਖੋਂ ਵੀ ਦੂਜਿਆਂ ਨਾਲੋਂ ਵਧੇਰੇ ਤੰਦਰੁਸਤ ਰਹਿੰਦੇ ਹਨ। ਨੰਬਰ ਦੋ, ਜੇਕਰ ਅਸੀਂ ਰੋਜ਼ਾਨਾ ਤਾਂਬੇ ਦੇ ਬਰਤਨ ਵਿੱਚ ਪਾਣੀ ਪਾ ਕੇ ਰੱਖ ਦਈਏ ਤੇ ਸਵੇਰ ਦੇ ਸਮੇਂ ਇਸ ਨੂੰ ਪੀ ਲਈਏ ਤਾਂ ਇਸ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ। ਨੰਬਰ ਤਿੰਨ, ਆਪਣੇ ਨਹੁੰਆਂ ਨੂੰ ਕੱਟਣ ਤੋਂ ਤੁਰੰਤ ਬਾਅਦ ਨਾਰੀਅਲ ਦਾ ਜਾਂ ਸਰ੍ਹੋਂ ਦਾ ਤੇਲ ਜ਼ਰੂਰ ਲਗਾਓ। ਇਸ ਨਾਲ ਤੁਹਾਡੇ ਨਹੁੰ ਨਰਮ ਰਹਿਣਗੇ। ਨੰਬਰ ਚਾਰ, ਜਦੋਂ ਵੀ ਤੁਸੀਂ ਦੁਪਹਿਰ ਦਾ ਖਾਣਾ ਖਾਂਦੇ ਹੋ, ਉਸ ਸਮੇਂ ਕੁਝ ਸਮਾਂ ਆਰਾਮ ਜ਼ਰੂਰ ਕਰੋ। ਇਸ ਨਾਲ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਹਨ। ਨੰਬਰ ਪੰਜ, ਜੇਕਰ ਤੁਹਾਡੇ ਜੋੜਾਂ ਵਿੱਚ ਵਧੇਰੇ ਦਰਦ ਰਹਿੰਦਾ ਹੋਵੇ ਤਾਂ ਤੁਸੀਂ ਅਦਰਕ ਦੇ ਰਸ ਨਾਲ ਜੋੜਾਂ ਦੀ ਮਾਲਿਸ਼ ਕਰੋ। ਇਸ ਨਾਲ ਦਰਦ ਮਿੰਟਾਂ ਸਕਿੰਟਾਂ ਵਿੱਚ ਖਤਮ ਹੋ ਜਾਵੇਗਾ। ਨੰਬਰ ਛੇ, ਜੇਕਰ ਤੁਹਾਡੇ ਪੈਰਾਂ ਵਿੱਚ ਮੋਚ ਆ ਜਾਵੇ ਤਾਂ ਤੁਸੀਂ ਭੇਡ ਦਾ ਦੁੱਧ ਲੈ ਕੇ ਮੋਚ ਵਾਲੀ ਜਗ੍ਹਾ ਉੱਪਰ ਹਲਕੇ ਹੱਥਾਂ ਨਾਲ ਮਾਲਿਸ਼ ਕਰੋ, ਬਹੁਤ ਹੀ ਜਲਦੀ ਮੋਚ ਠੀਕ ਹੋ ਜਾਵੇਗੀ। ਨੰਬਰ ਸੱਤ, ਜੇਕਰ ਤੁਹਾਡੀ ਕੋਰ ਪੱਕ ਗਈ ਹੋਵੇ ਤਾਂ ਉਸ ਉੱਪਰ ਹਲਕਾ ਪੱਥਰ ਚੱਟ ਦਾ ਜਾਂ ਪਿਆਜ਼ ਦਾ ਛਿਲਕਾ ਗਰਮ ਕਰਕੇ ਸਰ੍ਹੋਂ ਦਾ ਤੇਲ ਲਗਾ ਕੇ ਬੰਨ੍ਹ ਲਓ, ਬਹੁਤ ਹੀ ਜਲਦੀ ਆਰਾਮ ਮਿਲੇਗਾ। ਨੰਬਰ ਅੱਠ, ਜੇਕਰ ਤੁਸੀਂ ਆਪਣੀ ਦਿਮਾਗੀ ਕਮਜ਼ੋਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਸਵੇਰ ਦੇ ਸਮੇਂ ਚਾਰ ਪੰਜ ਕਾਜੂ ਖਾ ਕੇ ਉਸ ਉੱਪਰ ਦੀ ਸ਼ਹਿਦ ਚੱਟ ਲਓ। ਨੰਬਰ ਨੌ, ਜਿਹੜੀਆਂ ਔਰਤਾਂ ਦੀਆਂ ਅੱਡੀਆਂ ਉੱਪਰ ਇੱਕ ਉਂਗਲ ਤੱਕ ਦੀ ਲੰਮੀ ਲਕੀਰ ਬਣੀ ਹੁੰਦੀ ਹੈ, ਇਹਨਾਂ ਔਰਤਾਂ ਨੂੰ ਆਪਣੇ ਪਤੀ ਦਾ ਸੁੱਖ ਕਾਫੀ ਹੱਦ ਤੱਕ ਮਿਲਦਾ ਹੈ। ਨੰਬਰ ਦਸ, ਸਾਨੂੰ ਭੁੱਲ ਕੇ ਵੀ ਆਪਣੇ ਹੱਥਾਂ ਦੀਆਂ ਉਂਗਲੀਆਂ ਦੀਆਂ ਚੁਟਕੀਆਂ ਨਹੀਂ ਵਜਾਉਣੀਆਂ ਚਾਹੀਦੀਆਂ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਹਨ ਤੇ ਨਾਲ ਹੀ ਅੱਖਾਂ ਦੇ ਥੱਲੇ ਡਾਰਕ ਸਰਕਲ ਹੋਣ ਲੱਗ ਜਾਂਦੇ ਹਨ। ਨੰਬਰ ਗਿਆਰਾਂ, ਜੇਕਰ ਫਰਸ਼ ਉੱਪਰ ਕੱਚ ਦੇ ਟੁਕੜੇ ਡਿੱਗ ਜਾਣ ਤਾਂ ਉਹਨਾਂ ਨੂੰ ਆਸਾਨੀ ਨਾਲ ਚੁੱਕਣ ਲਈ ਤੁਸੀਂ ਜਾਲੇ ਝਾੜਨ ਵਾਲਾ ਮੋਪ ਦਾ ਇਸਤੇਮਾਲ ਕਰ ਸਕਦੇ ਹੋ। ਇਸ ਦੇ ਅੱਗੇ ਇੱਕ ਚਿੱਟੀ ਚੇਪੀ ਲਗਾ ਦਿਓ ਤੇ ਫਿਰ ਫਰਸ਼ ਉੱਪਰ ਫੇਰ ਦਿਓ। ਇਸ ਤਰੀਕੇ ਨਾਲ ਸਾਰਾ ਕੱਚ ਇਸ ਚੇਪੀ ਨੂੰ ਲੱਗ ਜਾਵੇਗਾ। ਇਸ ਦੀ ਮਦਦ ਨਾਲ ਤੁਸੀਂ ਬਰੀਕ ਕੂੜਾ ਹੋਇਆ ਵੀ ਇਕੱਠਾ ਕਰ ਸਕਦੇ ਹੋ।
ਨੰਬਰ ਬਾਰਾਂ, ਆਪਣੀ ਫਰਿੱਜ ਵਿੱਚ ਪੀਣ ਵਾਲੀਆਂ ਸਾਰੀਆਂ ਚੀਜ਼ਾਂ ਨੂੰ ਜੇਕਰ ਅਸੀਂ ਢੱਕ ਕੇ ਰੱਖਦੇ ਹਾਂ ਤਾਂ ਇਸ ਨਾਲ ਸਾਡੀ ਫਰਿੱਜ ਜ਼ਿਆਦਾ ਬਿਜਲੀ ਨਹੀਂ ਖਿੱਚਦੀ, ਜਿਸ ਨਾਲ ਸਾਡੀ ਬਿੱਲ ਦੀ ਵੀ ਬਚਤ ਹੋ ਜਾਂਦੀ ਹੈ। ਨੰਬਰ ਤੇਰਾਂ, ਜਦੋਂ ਵੀ ਅਸੀਂ ਘਰ ਵਿੱਚ ਕੱਦੂ ਲੈ ਕੇ ਆਉਂਦੇ ਹਾਂ ਤਾਂ ਉਹਨਾਂ ਦੇ ਛਿਲਕੇ ਅਸੀਂ ਸੁੱਟ ਦਿੰਦੇ ਹਾਂ, ਪਰ ਜੇਕਰ ਅਸੀਂ ਇਹਨਾਂ ਛਿਲਕਿਆਂ ਦੇ ਪਕੌੜੇ ਬਣਾ ਕੇ ਖਾ ਲਈਏ ਤਾਂ ਉਹ ਸਾਡੀ ਸਿਹਤ ਲਈ ਕਾਫੀ ਫਾਇਦੇਮੰਦ ਹਨ। ਨੰਬਰ ਚੌਦਾਂ, ਪੰਜਾਹ ਸਾਲ ਦੀ ਉਮਰ ਤੋਂ ਉੱਪਰ ਦੇ ਵਿਅਕਤੀਆਂ ਨੂੰ ਆਪਣੇ ਬੱਚਿਆਂ ਦੇ ਜੀਵਨ ਵਿੱਚ ਵਾਧੂ ਦੀ ਦਖਲ ਅੰਦਾਜ਼ੀ ਕਰਨ ਤੋਂ ਹਟਣਾ ਚਾਹੀਦਾ ਹੈ, ਕਿਉਂਕਿ ਇਹ ਲੜਾਈ ਦਾ ਮੁੱਖ ਕਾਰਨ ਹੈ। ਬੱਚਿਆਂ ਨੂੰ ਆਪਣੀ ਜ਼ਿੰਦਗੀ ਤੇ ਆਪ ਡਿਸੀਜ਼ਨ ਲੈਣੇ ਚਾਹੀਦੇ ਹਨ। ਨੰਬਰ ਪੰਦਰਾਂ, ਕਦੀ ਵਾਰ ਜਦੋਂ ਵੀ ਅਸੀਂ ਸੂਜੀ ਦੀ ਖੀਰ ਜਾਂ ਫਿਰ ਕਸਟਰਡ ਬਣਾਉਂਦੇ ਹਾਂ ਤਾਂ ਉਸ ਵਿੱਚ ਗੱਠਾਂ ਬਣ ਜਾਂਦੀਆਂ ਹਨ। ਇਸ ਨੂੰ ਠੀਕ ਕਰਨ ਲਈ ਬਣਾਉਣ ਤੋਂ ਬਾਅਦ ਇਹਨਾਂ ਨੂੰ ਪੂਣੀ ਦੀ ਨਾਲ ਪੁਣ ਲਓ। ਨੰਬਰ ਸੋਲਾਂ, ਜੇਕਰ ਤੁਹਾਡੇ ਚਾਹ ਵਾਲੇ ਕੱਪ ਖਰਾਬ ਹੋ ਗਏ ਹੋਣ ਤਾਂ ਤੁਸੀਂ ਉਹਨਾਂ ਵਿੱਚ ਥੋੜ੍ਹਾ ਜਿਹਾ ਕੋਲਗੇਟ ਪਾ ਕੇ ਦੰਦਾਂ ਵਾਲੇ ਬੁਰਸ਼ ਦੀ ਮਦਦ ਨਾਲ ਕੱਪਾਂ ਦੇ ਅੰਦਰ ਬਾਹਰ ਚੰਗੀ ਤਰ੍ਹਾਂ ਨਾਲ ਫੇਰ ਦਿਓ। ਇਸ ਨਾਲ ਉਹਨਾਂ ਵਿੱਚ ਬਹੁਤ ਹੀ ਜ਼ਿਆਦਾ ਚਮਕ ਆ ਜਾਵੇਗੀ। ਨੰਬਰ ਸਤਾਰਾਂ, ਪੱਤਾ ਗੋਭੀ ਦਾ ਸੂਪ ਤੁਹਾਡੇ ਸਰੀਰ ਦੀ ਇਮਿਊਨਿਟੀ ਵਧਾਉਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਵਿਟਾਮਿਨ ਸੀ ਵਰਗੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਇਹ ਤੁਹਾਡੇ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ ਹੈ। ਇਸ ਨੂੰ ਖਾਸ ਤੌਰ ਤੇ ਮੌਸਮੀ ਤਬਦੀਲੀਆਂ ਦੌਰਾਨ ਇਨਫੈਕਸ਼ਨ ਅਤੇ ਬਿਮਾਰੀਆਂ ਤੋਂ ਬਚਣ ਲਈ ਲਾਭਦਾਇਕ ਮੰਨਿਆ ਜਾਂਦਾ ਹੈ। ਨੰਬਰ ਅਠਾਰਾਂ, ਕੇਸਰ ਦੀ ਮਦਦ ਨਾਲ ਅੱਖਾਂ ਦੁਆਲੇ ਪਏ ਡਾਰਕ ਸਰਕਲਸ ਨੂੰ ਹਟਾਇਆ ਜਾ ਸਕਦਾ ਹੈ। ਇਸ ਦੇ ਲਈ ਇੱਕ ਕੱਪ ਦੁੱਧ ਦੇ ਵਿੱਚ ਚਾਰ ਧਾਗੇ ਕੇਸਰ ਨੂੰ ਦੋ ਤੋਂ ਤਿੰਨ ਘੰਟਿਆਂ ਲਈ ਭਿਉਂ ਕੇ ਰੱਖ ਦਿਓ। ਇਸ ਤੋਂ ਬਾਅਦ ਰੂੰ ਦੀ ਮਦਦ ਨਾਲ ਇਸ ਨੂੰ ਡਾਰਕ ਸਰਕਲਸ ਉੱਤੇ ਲਗਾਓ ਤੇ ਹਲਕੀ ਜਿਹੀ ਮਸਾਜ ਕਰੋ। ਦਸ ਮਿੰਟ ਇਸ ਤਰ੍ਹਾਂ ਕਰੋ ਅਤੇ ਫਿਰ ਨਾਰਮਲ ਪਾਣੀ ਨਾਲ ਚਿਹਰੇ ਨੂੰ ਧੋ ਲਓ। ਇਸ ਨੂੰ ਕੁਝ ਦਿਨ ਲਗਾਤਾਰ ਲਗਾਓ, ਤੁਹਾਡੇ ਡਾਰਕ ਸਰਕਲ ਘੱਟ ਹੋ ਜਾਣਗੇ। ਨੰਬਰ ਉੱਨੀ, ਜੇਕਰ ਤੁਹਾਨੂੰ ਬੇਚੈਨੀ ਜਾਂ ਫਿਰ ਚੱਕਰ ਆ ਰਹੇ ਹੋਣ ਤਾਂ ਆਪਣੇ ਹੱਥ ਦੀ ਸਭ ਤੋਂ ਵੱਡੀ ਉਂਗਲ ਦੀ ਮਾਲਿਸ਼ ਕਰੋ, ਇਸ ਨਾਲ ਆਰਾਮ ਮਿਲੇਗਾ। ਨੰਬਰ ਵੀਹ, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਆਪਣੇ ਹੱਥ ਦੀਆਂ ਸਾਰੀਆਂ ਉਂਗਲਾਂ ਨੂੰ ਹੌਲੀ-ਹੌਲੀ ਰਗੜ ਦਿਓ, ਦਰਦ ਠੀਕ ਹੋ ਜਾਵੇਗਾ।
ਨੰਬਰ ਇੱਕੀ, ਜਦੋਂ ਵੀ ਤੁਸੀਂ ਚਾਹ ਪੱਤੀ ਖਰੀਦਦੇ ਹੋ ਤਾਂ ਉਸ ਵਿੱਚ ਚਾਹ ਪੱਤੀ ਦਾ ਬੂਰਾ ਹੁੰਦਾ ਹੈ। ਇਹ ਸਿਹਤ ਲਈ ਸਹੀ ਨਹੀਂ ਹੈ। ਇਸ ਨੂੰ ਛਾਣ ਕੇ ਤੁਸੀਂ ਚਾਹ ਪੱਤੀ ਤੋਂ ਅਲੱਗ ਕਰ ਸਕਦੇ ਹੋ ਤੇ ਫਿਰ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦਿਓ, ਉਹਨਾਂ ਨੂੰ ਵਧੀਆ ਖੁਰਾਕ ਮਿਲੇਗੀ। ਨੰਬਰ ਬਾਈ, ਸਾਨੂੰ ਆਪਣੇ ਸਿਰ ਦੀ ਸਰ੍ਹੋਂ ਦੇ ਤੇਲ ਨਾਲ ਹਫ਼ਤੇ ਵਿੱਚ ਦੋ ਵਾਰ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰ ਲੈਣੀ ਚਾਹੀਦੀ ਹੈ। ਇਸ ਨਾਲ ਸਿਰ ਦੀਆਂ ਕੋਸ਼ਿਕਾਵਾਂ ਦੇ ਖੂਨ ਦਾ ਸੰਚਾਰ ਸਹੀ ਹੋਣ ਲੱਗ ਜਾਂਦਾ ਹੈ, ਜਿਸ ਨਾਲ ਅਸੀਂ ਤਣਾਅ ਤੋਂ ਮੁਕਤ ਹੋ ਸਕਦੇ ਹਾਂ। ਨੰਬਰ ਤੇਈ, ਆਪਣੇ ਚਿਹਰੇ ਦੀ ਚਮਕ ਵਧਾਉਣ ਲਈ ਤੁਸੀਂ ਚਮੇਲੀ ਦੇ ਦਸ ਪੰਦਰਾਂ ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਪੀਸ ਲਓ ਅਤੇ ਆਪਣੇ ਚਿਹਰੇ ਉੱਪਰ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦੀ ਚਮਕ ਬਹੁਤ ਵਧੇਗੀ। ਨੰਬਰ ਚੌਵੀ, ਆਪਣੇ ਖਾਣੇ ਵਿੱਚ ਨਮਕ ਦਾ ਸੇਵਨ ਘੱਟ ਤੋਂ ਘੱਟ ਕਰੋ, ਕਿਉਂਕਿ ਇਹ ਸਾਡੀਆਂ ਹੱਡੀਆਂ ਨੂੰ ਕਮਜ਼ੋਰ ਕਰਦਾ ਹੈ, ਜਿਸ ਨਾਲ ਸਾਡੇ ਸਰੀਰ ਵਿੱਚ ਤਾਕਤ ਨਹੀਂ ਰਹਿੰਦੀ। ਨੰਬਰ ਪੱਚੀ, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਲੱਗੀ ਚਿਮਨੀ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਦੀਆਂ ਜਾਲੀਆਂ ਨੂੰ ਕੋਸੇ ਪਾਣੀ ਵਿੱਚ ਸਰਫ ਅਤੇ ਮਿੱਠਾ ਸੋਡਾ ਪਾ ਕੇ ਕੁਝ ਸਮੇਂ ਲਈ ਭਿਉਂ ਦਿਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀ ਸਾਰੀ ਚਿਕਨਾਈ ਨਿਕਲ ਜਾਵੇਗੀ ਤੇ ਉਹ ਬਿਲਕੁਲ ਸਾਫ਼ ਹੋ ਜਾਣਗੀਆਂ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ।